ਅੱਜ ਕਿਹਦੇ ਤੇ ਪਰਚਾ ਦਿਓਗੇ ਜਦੋਂ ਦਿੱਲੀ ਦਾ AQI 400 ਦੇ ਕੋਲ ਪਹੁੰਚ ਗਿਆ? ਹੁਣ ਵੀ ਦੇ ਲਓ ਪੰਜਾਬ ਦੇ ਕਿਸਾਨਾਂ ਤੇ, ਜਿਨ੍ਹਾਂ ਨੇ ਉੱਤੇ ਦੋਸ਼ ਮੜ੍ਹੇ ਗਏ ਸੀਗੇ ਅੱਜ ਤੋਂ 5 ਸਾਲ ਪਹਿਲਾਂ ਵੀ 70,000 ਤੋਂ ਵੱਧ ਫਾਰਮ ਫਾਇਰ ਕੀਤੀਆਂ ਨੇ। ਅੱਜ ਜਿਹੜੀਆਂ ਨੇ ਜਦੋਂ 2000 ਦੇ ਕਰੀਬ ਜਿਹੜੀਆਂ FIRਾਂ ਦਰਜ ਕਰਾਤੀਆਂ ਗਈਆਂ ਬੀਤੇ ਡੇਢ ਮਹੀਨੇ ਦੇ ਵਿੱਚ, ਉਹਦਾ ਕੌਣ ਜ਼ਿੰਮੇਵਾਰ ਹੋਏਗਾ? ਜਦੋਂ ਇਹ ਕਿਹਾ ਗਿਆ ਸੀਗਾ ਕਿ ਦਿੱਲੀ ਦੇ ਪ੍ਰਦੂਸ਼ਣ ਲਈ ਪੰਜਾਬ ਦੇ ਕਿਸਾਨਾਂ ਦੀ ਪਰਾਲੀ ਬਾਲਣੀ ਜ਼ਿੰਮੇਵਾਰ ਸੀਗੀ, ਹੁਣ ਕੀ ਜਵਾਬ ਹੈ ਉਹਦੇ ਕੋਲ? ਅੱਜ AQI ਜਦੋਂ 400 ਤੋਂ ਉੱਪਰ ਹੈ, ਕਿੱਥੇ ਹੈ ਸੈਂਟਰਲ ਏਅਰ ਕੁਆਲਿਟੀ ਮੈਨੇਜਮੈਂਟ ਵਾਲਾ ਕਮਿਸ਼ਨ? ਕਿੱਥੇ ਨੇ ਬਾਕੀ ਇਨਫੋਰਸਮੈਂਟ ਏਜੰਸੀਆਂ? ਜਦੋਂ ਕਾਨੂੰਨ ਅਨੁਸਾਰ ਸਰਕਾਰਾਂ ਨੇ ਕੋਰਟ ਦੇ ਵਿੱਚ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਤੇ ਕਿਸਾਨੀ ਨੂੰ ਧੱਸਿਆ, ਨਿੰਦਿਆ ਗਿਆ, ਭੰਡਿਆ ਗਿਆ, ਉਸੇ ਪੰਜਾਬ ਨੂੰ ਜਿਹਦੇ ਉੱਤੇ ਬੀਤੇ ਸਾਲ ਦੇ ਵਿੱਚ 5700 ਤੋਂ ਵੱਧ FIR ਦਰਜ ਹੋਈ ਸੀ, ਲਾਲ ਐਂਟਰੀਆਂ ਹੋਈਆਂ ਨੇ ਰੈਵਨਿਊ ਰਿਕਾਰਡ ਦੇ ਵਿੱਚ ਤੇ 2 ਕਰੋੜ ਤੋਂ ਵੱਧ ਦਾ ਜਿਹੜਾ ਉਹਦੇ ਉੱਤੋਂ ਜੁਰਮਾਨਾ ਕਲੈਕਟ ਕੀਤਾ ਗਿਆ ਸੀ। ਹੁਣ ਕੋਈ ਜ਼ਿੰਮੇਵਾਰ ਹੈ? ਹੁਣ ਕੋਈ ਬੋਲੇਗਾ? ਦਿੱਲੀ ਦੇ ਵਿੱਚ ਕੀ ਹੋ ਰਿਹਾ? ਹੁਣ ਬਿਲਡਿੰਗ ਕੰਸਟਰਕਸ਼ਨ ਵਾਲਿਆਂ ਤੇ ਕੋਈ ਨੱਥ ਪਏਗੀ? ਕੋਈ ਰੱਸਾ ਪਏਗਾ ਗਾਰਬੇਜ ਸਾੜਨ ਵਾਲਿਆਂ ਨੂੰ ਜਾਂ ਸੜਕ ਦੇ ਉੱਤੇ ਜਿਹੜੇ ਵਹੀਕਲ ਆ ਰਹੇ ਨੇ ਉਸ ਪ੍ਰਦੂਸ਼ਣ ਤੇ ਕੋਈ ਗੱਲ ਹੋਏਗੀ? ਔਰ ਮੈਂ ਦਾਅਵੇ ਨਾਲ ਕਹਿੰਦਾ ਪਬਲਿਕ ਪਲੇਟਫਾਰਮ ਤੇ, ਕਿਉਂਕਿ ਕਿਸਾਨਾਂ ਨੂੰ ਭੰਡਣਾ ਨਿੰਦਣਾ ਹੋ ਗਿਆ, ਕਿਸੇ ਤੇ ਕੋਈ ਐਕਸ਼ਨ ਨਹੀਂ ਹੋਣਾ। ਧੰਨਾ ਸੇਠ ਏਅਰ ਕੁਆਲਿਟੀ ਦੇ ਜਿਹੜੇ ਪਿਉਰੀਫਾਇਰ ਸੀ ਉਹ ਵੇਚ ਕੇ ਪੈਸੇ ਬਣਾ ਕੇ ਗਾਂਹ ਗਏ ਔਰ ਜ਼ਿੰਮੇਵਾਰੀ ਕਿਸਾਨੀ ਤੇ ਕਰ ਦਿੱਤੀ।